ਜਿਹੜੇ ਵੀਰ ਦਸਤਾਰ ਮੁਕਾਬਲੇ ਖੇਡਣ ਤੇ ਖੜੇ ਆ, ਸਾਡੇ ਪ੍ਰਬੰਧਕ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਇੱਧਰ ਬੈਠ ਜਾਓ ਆ ਕੇ। ਉਹ ਜਿਹੜੇ ਫੋਟੋਗ੍ਰਾਫਰ ਵੀਰਾਂ ਨੂੰ ਹਨੇਰਾ ਹੋ ਰਿਹਾ, ਫੋਟੋ ਨਹੀਂ ਆ ਰਹੀ ਪਿੱਛੇ ਬੱਚਿਆਂ ਦੀ। ਭਾਈ ਰਣਜੀਤ singh ਜੀ, ਸਾਰੇ ਇੱਧਰ ਆ ਜਾਓ ਵੀਰ।
ਨਹੀਂ ਹੋਣੀ ਚਾਹੀਦੀ ਬਸ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਰਦਾਰੀਆ ਟਰੱਸਟ ਵੱਲੋਂ ਜੋ ਕਿ ਬੱਚਿਆਂ ਦੇ ਪੱਗਾਂ ਦਾ ਕੰਪੀਟੀਸ਼ਨ ਕੀਤਾ ਜਾ ਰਿਹਾ, ਜਿਹਦੇ ਵਿੱਚ ਜਥਾ ਸਿਰਲਤ khalsa, ਇੰਟਰਨੈਸ਼ਨਲ ਸਿੱਖ ਫੈਡਰੇਸ਼ਨ, ਫੈਡਰੇਸ਼ਨ ਭਿੰਡਰਾਂਵਾਲਾ ਅਤੇ ਹੋਰ ਬੇਅੰਤ ਜਥੇਬੰਦੀਆਂ ਨੇ ਸਹਿਯੋਗ ਦਿੰਦਿਆਂ ਹੋਇਆਂ ਬੜੀ ਚੜ੍ਹਦੀ ਕਲਾ ਦੇ ਨਾਲ ਪ੍ਰੋਗਰਾਮ ਜਿਹੜਾ ਉਹ ਚੱਲ ਰਿਹਾ ਜੀ।
ਤਿਆਰੀ ਆ ਬਾਅਦ ਹੀ ਸ਼ੁਰੂ ਹੋਵੇਗਾ।
ਤਕਰੀਬਨ 300 ਬੱਚਾ ਜਿਹੜਾ ਇੱਥੇ ਇਸ ਵੇਲੇ ਬੱਚਿਆਂ ਦੇ ਕੰਪੀਟੀਸ਼ਨ ਜਿਹੜੇ ਪੱਗਾਂ ਦੇ ਵਿੱਚ ਭਾਗ ਲੈ ਰਿਹਾ ਵਾ। ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਸਾਰੀ ਸੰਗਤ ਦਾ ਜੀ ਆਇਆਂ ਤੇ ਬਹੁਤ ਧੰਨਵਾਦ ਕਰਦੇ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਹ ਜਿਹੜਾ ਉਪਰਾਲਾ ਕੀਤਾ, ਕਿਉਂਕਿ ਇਹ ਉਪਰਾਲੇ ਜਿਹੜੇ ਨੇ ਹੋਣੇ ਚਾਹੀਦੇ ਨੇ, ਜਿਹਦੇ ਨਾਲ ਸਾਡੀ ਨੌਜਵਾਨੀ ਜਿਹੜੀ ਆ ਅੱਜ ਲੱਚਰਤਾ ਨੂੰ ਪ੍ਰਮੋਟ ਕਰ ਰਹੀ ਹੈ ਤੇ ਲੱਚਰਤਾ ਵਿੱਚ ਗਲਤਾਨ ਹੋ ਕੇ ਸਾਡੇ ਵਿਰਸੇ ਨੂੰ ਭੁੱਲੀ ਜਾ ਰਹੀ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਸਰਦਾਰੀਆ ਟਰੱਸਟ ਦਾ, ਜਿਨ੍ਹਾਂ ਨੇ ਬੜੀ ਸੋਹਣੇ ਤਰੀਕੇ ਦੇ ਨਾਲ, ਸੁਚੱਜੇ ਢੰਗ ਨਾਲ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਸਾਰੇ ਹੀ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਸ਼ੁਰੂ ਹੈ ਜੀ ਸਮਾਂ।
ਸਾਡੇ ਕੋਲ ਭਾਈ ਸਿਮਰਜੀਤ singh ਸੰਘਾ, ਤਰਨਤਾਰਨ ਤੋਂ ਸੇਵਾਦਾਰ ਨੇ, ਭਾਈ ਪਾਰਸ singh ਦਾਸ, ਕੁਲਵੀਰ singh ਅਕਾਲੀ ਤੇ ਬਾਕੀ ਸਾਰੇ ਫੈਡਰੇਸ਼ਨ ਜਿਹੜੀ ਆ ਇੱਥੇ ਪਹੁੰਚੀ ਆ, ਸਾਰੇ ਵੀਰਾਂ ਦਾ ਧੰਨਵਾਦ।
ਜਿਹੜੇ ਮੇਰੇ ਸਤਿਕਾਰਯੋਗ ਵੀਰ ਖੜੇ ਆ, ਉਹਨਾਂ ਨੂੰ ਬੇਨਤੀ ਕਿ ਬਹਿ ਜਾਓ, ਬੱਚੇ ਡਿਸਟਰਬ ਹੋ ਰਹੇ ਆ, ਹਨੇਰਾ ਵੀ ਪੈਣਾ ਸ਼ੀਸ਼ੇ ਦੇ ਵਿੱਚ, ਉਹਨਾਂ ਨੂੰ ਦਿਸਦਾ ਨਹੀਂ। ਬੈਠ ਜਾਓ ਤੁਸੀਂ, ਬੈਠ ਕੇ ਦੇਖੋ ਆਰਾਮ ਨਾਲ।
ਅੱਜ ਸਾਨੂੰ ਲੋੜ ਵੀ ਇਹੋ ਜਿਹੇ ਉਪਰਾਲੇ ਕਰਨ ਦੀ ਤਾਂ ਕਿ ਸਾਡੀ ਜਿਹੜੀ ਨੌਜਵਾਨੀ ਆ ਉਹ ਜਿਹੜੀ ਆ ਲੱਚਰਤਾ ਵੱਲ ਜਾਂ ਗਲਤ ਪੁਣੇ ਵੱਲ ਜਿਹੜੀ ਉਹ ਨਾ ਜਾਵੇ।
ਸਾਡੇ ਵਲੰਟੀਅਰਾਂ ਨੂੰ ਕਹਿਣਾ, ਸੇਵਾਦਾਰਾਂ ਨੂੰ ਕਹਿਣਾ, ਜਿਹੜੇ ਵੀ ਆ ਉਹ ਬੈਠ ਜਾਓ, ਕਿਰਪਾ ਕਰਕੇ ਬੇਨਤੀ ਹੈ।
ਸੋ ਉਪਰਾਲਾ ਬਹੁਤ ਵਧੀਆ, ਸਾਨੂੰ ਸਾਰਿਆਂ ਨੂੰ ਵੱਖ ਵੱਖ ਲੈਵਲ ਤੇ ਉਪਰਾਲੇ ਕਰਨੇ ਚਾਹੀਦੇ ਨੇ ਜੀ।
ਸੋ ਆਪ ਜੀ ਦੇ ਕੋਲ 15 ਮਿੰਟ ਦਾ ਸਮਾਂ ਹੈ ਜੀ। 15 ਮਿੰਟ ਦੇ ਸਮੇਂ ਦੇ ਦੌਰਾਨ ਆਪਣੀ ਦਸਤਾਰ ਸਜਾਉਣੀ, ਬਹੁਤੀ ਜਲਦਬਾਜ਼ੀ ਨਹੀਂ ਕਰਨੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਸ ਤੋਂ ਤੁਰੰਤ ਬਾਅਦ ਜੂਨੀਅਰ ਗਰੁੱਪ ਵਾਲੇ ਵੀਰ ਟੈਗ ਨੰਬਰ 2।